ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਅੱਜ ਆਪਾਂ ਪਾਤਸ਼ਾਹ ਦੇ ਅਗਲੇ ਸ਼ਲੋਕਾਂ ਦੇ ਨਾਲ ਵਿਚਾਰ ਦੀ ਸਾਂਝ ਪਾਈਏ। ਸਤਿਗੁਰੂ ਆਪਣੇ ਅੱਠਵੇਂ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਨੇ, ਤਨ ਧਨ ਸੰਪੈ ਸੁਖ ਦਿਓ ਅਰ ਜਿਹ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਹੇ ਮਨੁੱਖਾ, ਤੈਨੂੰ ਤਨ ਸਰੀਰ ਦਿੱਤਾ ਸੋਹਣਾ ਪਰਮਾਤਮਾ ਨੇ, ਧਨ ਦੌਲਤ ਦਿੱਤੀ ਹੈ, ਸੰਪੈ ਸੰਪਤੀ, ਸੁੱਖ ਦਿਓ, ਬੜੇ ਸੁੱਖ ਦਿੱਤੇ ਨੇ। ਅਰ ਜਿਹ ਨੀਕੇ ਧਾਮ, ਨੀਕੇ ਕਹਿੰਦੇ ਨੇ ਬਹੁਤ ਵਧੀਆ ਸੋਹਣੇ, ਧਾਮ ਟਿਕਾਣਾ ਭਾਵ ਘਰ। ਪਰਮਾਤਮਾ ਨੇ ਤੈਨੂੰ ਸੁੱਖ ਦਿੱਤਾ ਹੈ, ਸੰਪਤੀ ਦਿੱਤੀ ਹੈ, ਸਰੀਰ ਦਿੱਤਾ ਹੈ, ਧਨ ਦਿੱਤਾ ਹੈ, ਸੋਹਣਾ ਘਰ ਦਿੱਤਾ ਹੈ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਹੇ ਮੇਰੇ ਮਨ, ਭਾਵ ਮਨੁੱਖ ਨੂੰ ਸਮਝਾਵਣਾ ਕਰਦੇ ਨੇ ਕਿ ਅਸੀਂ ਆਪਣੇ ਮਨ ਨੂੰ ਕਹੀਏ, ਮਨ ਨੂੰ ਸਮਝਾਵਣਾ ਕਰੀਏ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਹੇ ਮੇਰੇ ਮਨ, ਫਿਰ ਵੀ ਤੂੰ ਉਸ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ। ਉਹ ਪਰਮਾਤਮਾ ਜਿਹੜਾ ਹਰੇਕ ਚੀਜ਼ ਦੇ ਵਿੱਚ, ਵਸਤੂ ਦੇ ਵਿੱਚ, ਜਲ ਥਲ ਦੇ ਵਿੱਚ ਰਮਿਆ ਹੋਇਆ ਹੈਗਾ। ਸੋ ਆਓ ਦੂਸਰੇ ਸ਼ਲੋਕ ਦੇ ਵਿੱਚ ਸਤਿਗੁਰੂ ਫਰਮਾਨ ਕਰਦੇ ਨੇ, ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿਨ ਕੋਏ, ਕਹੋ ਨਾਨਕ ਸੁਨ ਰੇ ਮਨਾ ਤਿਹ ਸਿਮਰਤ ਗਤ ਹੋਏ। ਸਾਰੇ ਸੁੱਖਾਂ ਦਾ ਦਾਤਾ, ਸਾਰੇ ਸੁੱਖ ਦੇਣ ਵਾਲਾ ਕੌਣ ਹੈ? ਉਹ ਪਰਮਾਤਮਾ ਹੈ ਰਾਮ, ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈਗਾ। ਦੂਸਰ ਨਾਹਿਨ ਕੋਏ, ਦੂਸਰਾ ਭਾਵ ਦੂਸਰਾ ਦੂਜਾ ਕੋਈ ਹੈ ਨਹੀਂ ਜਿਹੜਾ ਉਹ ਸੁੱਖਾ ਉਹ ਸੁੱਖ ਸਾਨੂੰ ਦੇ ਦੇਵੇ। ਭਾਵ ਜਿਹੜੇ ਅਸੀਂ ਸੁੱਖ ਮਾਣਦੇ ਪਏ ਆ, ਉੱਪਰ ਵੀ ਸ਼ਲੋਕ ਦੇ ਵਿੱਚ ਪਾਤਸ਼ਾਹ ਨੇ ਫਰਮਾਨ ਕੀਤਾ ਹੈਗਾ, ਉਹ ਸਾਰੇ ਸੁੱਖ ਨੇ ਜਿਹੜੇ ਉਹ ਦੇਣ ਵਾਲਾ ਪਰਮਾਤਮਾ ਹੈਗਾ। ਕਹੋ ਨਾਨਕ ਸੁਨ ਰੇ ਮਨਾ ਤਿਹ ਸਿਮਰਤ ਗਤ ਹੋਏ। ਹੇ ਮੇਰੇ ਮਨ, ਸੁਣ ਸਮਝ, ਉਸ ਪਰਮਾਤਮਾ ਨੂੰ ਸਿਮਰ ਕੇ ਉਹਦੀ ਬੰਦਗੀ ਕਰਕੇ ਤੇਰੀ ਗਤੀ ਹੋ ਸਕਦੀ ਹੈ, ਭਾਵ ਤੇਰੀ ਉੱਚੀ ਆਤਮਿਕ ਅਵਸਥਾ ਹੋ ਸਕਦੀ ਹੈ ਜੋ ਉਸ ਪਰਮਾਤਮਾ ਦੀ ਬੰਦਗੀ ਕਰਾਂਗੇ, ਜਿਹੜੇ ਪਰਮਾਤਮਾ ਨੇ ਸਾਨੂੰ ਸੁੱਖ ਦਿੱਤੇ ਨੇ, ਜਿਹੜਾ ਪਰਮਾਤਮਾ ਸਾਰੇ ਸੁੱਖਾਂ ਦਾ ਦਾਤਾ ਹੈਗਾ, ਦਾਤਾਂ ਦੇਣ ਵਾਲਾ ਹੈ, ਉਸ ਪਰਮਾਤਮਾ ਦੀ ਬੰਦਗੀ ਕਰੀਏ, ਫਿਰ ਸਾਡੀ ਉੱਚੀ ਆਤਮਿਕ ਅਵਸਥਾ ਜਿਹੜੀ ਹੋ ਸਕਦੀ ਹੈ। ਸੋ ਇਹ ਵਿਚਾਰਾਂ ਦੇ ਨਾਲ ਆਪਾਂ ਸਾਂਝ ਪਾ ਰਹੇ ਹਾਂ। ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਪਿਆਰੇ ਸਿੱਖ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀ ਮਹਾਨ ਸ਼ਹਾਦਤ ਨੂੰ ਸ਼ਤਾਬਦੀ ਨੂੰ ਸਮਰਪਿਤ ਆਪਾਂ ਇਹ ਛੋਟਾ ਜਿਹਾ ਯਤਨ ਕੀਤਾ ਹੈ ਵੀ ਸਾਹਿਬਾਂ ਦੀ ਬਾਣੀ ਦੇ ਨਾਲ ਅਸੀਂ ਜੁੜਨਾ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।